B L C player ਪਏ ਆ, B L C player. ਹਾਂਜੀ ਬਰਾੜ ਸਾਹਿਬ, ਕਿਵੇਂ ਹੋ?
ਠੀਕ ਹਾਂ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆਪਣੇ ਯਾਰ ਦੋਸਤ ਦੀ ਦੁਕਾਨ ਤੇ। ਮਾਤਾ ਦੀ ਜਿਹੜੀ ਐਨਕ ਆ ਉਹ ਠੀਕ ਕਰਾਂਗੇ। ਇੰਨੇ ਪੈਸੇ ਮੈਂ ਦੇਣਾ ਹੈ। ਹੈਲੋ। ਤੇ ਆ ਸਾਡੀ ਲੇਕ malout ਦੀ। ਸਰਪੰਚੀ ਦਾ ਵੀ ਆਦੇ ਐਲਾਨ ਹੋ ਗਿਆ ਵੀਹ ਤਰੀਕ ਤੱਕ। ਸਿਆਣੇ ਆਦੇ ਹੁੰਦੇ ਜੇ ਕਿਤੇ ਨਾ ਵੀ ਵਿਗਾੜਦੀ ਪੈਸਾ ਦੇ ਦਿਓ ਤੇ ਵੀ ਗਾਰੰਟੀ ਕੀ ਕਿਸ ਲੈਣੇ ਫਿਰ। ਇੱਥੇ ਬਥੇਰੇ ਧਰਨੇ ਲੱਗੇ ਆ। ਬਠਿੰਡਾ। ਬਾਬਾ ਜੀ ਸਤਿ ਸ੍ਰੀ ਅਕਾਲ। malout ਦਾ car bazar ਹੈ ਜਿਹੜਾ, ਉਹ ਮੈਨੂੰ ਲੱਗਦਾ ਏਸ਼ੀਆ ਦੇ ਸਭ ਤੋਂ ਵੱਡਾ car bazar ਹੈ। ਸਾਹਮਣੇ ਆ ਗਿਆ ਪਬਜੀ ਵਾਲਾ ਪੁਲ, ਤੇ ਜਦੋਂ ਤਿਆਰ ਹੋ ਗਿਆ ਵੀ ਇਦੋਂ ਵੀ ਸੋਹਣਾ ਬਣ ਜਾਊਗਾ। ਆ ਪੁਲਿਸ ਦੀ ਗੱਡੀ ਵੀ ਖੜੀ ਹੁੰਦੀ ਹੈ। ਚਲੋ ਜੀ ਬਰਾੜ ਸਾਹਿਬ ਚੱਲ ਗਏ।
ਬਾਏ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਮੈਂ ਆਇਆ ਸੀ ਆਪਦੇ ਕੰਮ ਜੀ, ਫਿਰ ਆਪਦੇ ਪਾਸਪੋਰਟ ਵਾਲੇ ਕੰਮ ਤੇ ਲਗਭਗ ਐਤਕੀ ਤਾਂ ਹੋ ਗਿਆ, ਬਾਕੀ ਆਏ ਤਾਂ ਪਤਾ ਲੱਗੂ ਸਹੀ ਤਾਂ। ਤੇ ਜਿੰਨੀ ਜਲਦੀ ਹੋ ਸਕੇ ਸਾਨੂੰ ਲੋੜ ਵੀ ਪਾਸਪੋਰਟ ਦੀ, ਪਰਮਾਤਮਾ ਮਿਹਰ ਕਰੇ ਵੀ ਜਲਦੀ ਆ ਜੇ। ਤੇ ਬਾਕੀ ਅਸੀਂ ਨੂੰ ਮਿਲਾ ਰਹੇ ਹਾਂ ਜੀ ਸਾਡੇ ਭਤੀਜ ਨਾਲ, ਬਹੁਤ ਸਿਆਣਾ ਜਵਾਕ ਆ ਸਾਡਾ। ਹਾਂਜੀ ਬਰਾੜ ਸਾਹਿਬ, ਕਿਵੇਂ ਹੋ?
ਠੀਕ ਹਾਂ।
ਠੀਕ ਹੋ?
ਹਾਂ।
ਕੀ ਕਰਦੇ ਫਿਰਦੇ ਹੋ?
ਟੌਫੀ ਖਾਣਾ।
ਹਾਂਜੀ, ਟੌਫੀ ਖਾਣੇ ਆ? ਟੌਫੀ। ਇਧਰ ਹੈਲੋ ਕਰ ਦੋ ਸਾਰਿਆਂ ਨੂੰ, ਖੜੇ ਹੋ ਕੇ ਕਰੋ।
ਹਲੋ। Hello hello hello.
ਤੇ ਅਸਲ ਅਸੀਂ ਹੁਣ ਤਹਿਸੀਲ ਦੇ ਵਿੱਚ ਜਾ ਕੇ ਆਏ ਆ। ਪਹਿਲਾਂ ਮੈਂ ਤਾਂ ਨਹੀਂ vlog ਬਣਾਇਆ, ਮੈਂ ਕਿਹਾ ਚੱਲ ਪਹਿਲਾਂ ਕੰਮਕਾਰ ਕਰ ਲਈਏ ਤੇ ਫੇਰ ਹੀ ਆਦੇ ਹੁੰਦੇ ਨੇ। ਪਹਿਲਾਂ ਢੋਲ ਕੁੱਟਣ ਦਾ ਫਾਇਦਾ ਨਹੀਂਗਾ ਜਿੰਨੇ ਚਿਰ ਕੰਮ ਸਿਰੇ ਨਹੀਂ ਲੱਗਦਾ, ਤੇ ਕੰਮ ਆਪਣਾ ਸਿਰੇ ਲੱਗ ਗਿਆ
ਬਹੁਤ ਗੁੱਡ ਹੋ ਗਿਆ ਜੀ।
ਫਿਲਹਾਲ ਤਾਂ, ਬਾਕੀ ਆਏ ਤਾਂ ਪਤਾ ਲੱਗ ਜੂਗਾ ਦੋ ਚਾਰ ਦਿਨਾਂ ਤਾਈਂ। ਤੇ ਹੋਰ ਅੱਜ ਗਰਮੀ ਬਹੁਤ ਹੈ ਤੇ ਮੈਂ ਕਾਫੀ ਦਿਨਾਂ ਬਾਅਦ malout ਆਇਆ ਅੱਜ, ਮੈਨੂੰ ਲੱਗਦਾ ਵਾਹਵਾ ਟਾਈਮ ਹੀ ਹੋ ਗਿਆ। ਤੇ ਇੱਕ ਦੋ ਕੰਮ ਹੋਰ ਹੈ, ਇਦੋਂ ਬਾਅਦ ਜਾਣਾ ਜੀ ਅਸੀਂ ਕੁਲਵੰਤ ਆਪਟੀਕਲ ਦੇ, ਮੇਰੇ ਦੋਸਤ ਦੀ ਦੁਕਾਨ ਹੈ, ਤੇ ਮੰਮੀ ਦੀਆਂ ਐਨਕਾਂ ਸਹੀ ਕਰਾਉਣੀਆਂ, ਉਹ ਵੀ ਕਰਾਉਣੇ ਆ, ਤੇ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣੇ ਆ। ਤੇ ਜੱਟਾਂ ਵਰਗਾ ਭਰਾ ਆਪਣਾ, ਤੇ ਮਿਲ ਕੇ ਸੋਢੀ ਵੀ ਰੂਹ ਖੁਸ਼ ਹੋ ਜਾਊਗੀ। ਉਮੀਦ ਆ ਵੀ ਦੁਕਾਨ ਤੇ ਹੋਵੇ ਉਹ। ਤੇ ਆ ਗਏ ਸਾਡਾ ਜਿਹੜਾ ਬਠਿੰਡੇ ਵਾਲਾ ਚੌਂਕ ਹੈ, ਬੜਾ ਮਸ਼ਹੂਰ ਚੌਂਕ ਹੈ ਇਹ। ਆ ਜਾਂਦੀ ਸਿੱਧੀ ਬਠਿੰਡੇ ਨੂੰ। ਤੇ ਆ ਸਾਡੀ ਲੇਕ malout ਦੀ। ਵਾਹ ਜੀ ਵਾਹ, ਇੱਥੇ ਬਥੇਰੇ ਧਰਨੇ ਲੱਗੇ ਆ। ਬਠਿੰਡਾ।
ਲਓ ਜੀ, ਅਸੀਂ malout ਦੇ ਵਿੱਚ ਐਂਟਰ ਹੋ ਗਏ ਹਾਂ ਅਬੋਹਰ ਰੋਡ ਤਹਿਸੀਲ ਤੋਂ ਆ ਕੇ, ਤੇ ਸਾਹਮਣੇ ਆ ਗਿਆ ਸਾਡਾ ਖੂਬਸੂਰਤ ਬੱਸ ਸਟੈਂਡ। ਪਤਾ ਨਹੀਂ malout ਦਾ ਬੱਸ ਸਟੈਂਡ ਆ, ਪਤਾ ਨਹੀਂ ਕਿੱਥੋਂ ਦਾ ਬੱਸ ਸਟੈਂਡ। ਇੱਕ ਬੱਸ ਸਟੈਂਡ ਪ੍ਰਾਈਵੇਟ ਬੰਦੇ ਦਾ ਹੈ, ਸ਼ਾਇਦ malout ਵਾਲਾ ਹੀ ਹੈ, ਤੇ ਉਹ ਇਹਨਾਂ ਤੋਂ ਕਿਰਾਇਆ ਲੈਂਦਾ ਬੱਸਾਂ ਵਾਲਿਆਂ ਤੋਂ। ਤੇ ਬਾਕੀ ਦੋਸਤੋ, malout ਦੇ ਵਿੱਚ ਬਹੁਤ ਕੁਝ ਮਸ਼ਹੂਰ ਹੈ। ਪਹਿਲੀ ਗੱਲ ਤਾਂ ਸਭ ਨੂੰ ਪਤਾ ਹੀ ਹੈ ਵੀ malout ਦਾ car bazar ਹੈ ਜਿਹੜਾ, ਉਹ ਮੈਨੂੰ ਲੱਗਦਾ ਏਸ਼ੀਆ ਦੇ ਸਭ ਤੋਂ ਵੱਡਾ car bazar ਹੈ। ਤੇ ਜਿਹੜੀ ਚੀਜ਼ ਤੁਹਾਨੂੰ ਕਿਤੇ ਨਾ ਮਿਲੂਗੀ, malout 'ਚੋਂ ਮਿਲ ਜੂਗੀ, ਉਹ ਭਾਵੇਂ ਪੂਰੇ india 'ਚ ਵੇਖ ਲਿਓ ਤੁਸੀਂ। ਤੇ ਬਾਕੀ ਐਂ ਵੀ ਇੱਥੇ ਜਗਾੜੂ ਮਿਸਤਰੀ ਬੜੇ ਆ, ਜਿਹੜਾ ਕੰਮ ਤੁਹਾਡਾ ਮਤਲਬ ਲੱਖਾਂ 'ਚ ਹੁੰਦਾ ਉਹ ਹਜ਼ਾਰਾਂ 'ਚ ਕਰ ਦਿੰਦੇ ਆ। ਤੇ ਬਾਕੀ ਇੱਥੋਂ ਦੀ ਜਿਹੜੀ ਫੂਡ ਹੈ ਨਾ, ਫੂਡ streetfood, ਉਹ ਵਾਕਈ ਬਹੁਤ ਸਵਾਦ ਹੈ। ਭਾਵੇਂ ਤੁਸੀਂ ਮੋਟੂ ਪਨੀਰ ਵਾਲਾ ਜਿਹੜਾ ਬੰਦਾ ਵੈਜ ਖਾਂਦਾ, ਉਹਦਾ ਪਨੀਰ ਐਡਾ ਵਧੀਆ ਹੁੰਦਾ, ਗੱਲਾਂ ਹੀ ਛੱਡ ਦਿਓ। ਤੇ ਮੱਛੀ ਮੰਗਲ ਦੀ ਮਸ਼ਹੂਰ ਹੈ, ਸੁੱਖੇ ਦੀ ਮਸ਼ਹੂਰ ਹੈ, ਟਾਈਗਰ ਟਾਈਗਰ ਸਿਰੇ ਦਾ ਸ਼ੈਫ ਹੈ ਸਾਡਾ, ਉਹ ਵੀ malout ਹੀ ਹੈ। ਤੇ ਬਾਕੀ ਦਹੀਂ ਭੱਲੇ malout ਦੇ ਬੜੇ ਮਸ਼ਹੂਰ ਹੈ। ਬਥੇਰਾ ਕੁਛ ਹੈ malout 'ਚ, ਕੁੱਲ ਮਿਲਾ ਕੇ ਵੇਖੀਏ ਆਪਾਂ, ਕੱਲੀਆਂ ਕਾਰਾਂ ਦਾ ਕੰਮ ਨਹੀਂ। ਤੇ ਬਾਕੀ ਜੇ ਆਪਾਂ ਗੱਲ ਕਰਕੇ ਡੱਬਵਾਲੀ ਦੀ, ਡੱਬਵਾਲੀ ਵੀ ਸਾਡੇ ਨਾਲ ਹੀ ਹੈ, ਉੱਥੋਂ ਦਾ ਵੀ ਤੁਹਾਨੂੰ ਪਤਾ ਹੀ ਹੈ ਵੀ ਜੀਪਾਂ ਜੂਪਾਂ ਕਿੱਡੀਆਂ ਮਸ਼ਹੂਰ ਆ ਡੱਬਵਾਲੀ ਦੀਆਂ। ਤੇ ਹਾਲਾਂਕਿ ਡੱਬਵਾਲੀ 'ਚ election ਚੱਲ ਰਹੇ, ਹੁਣ ਤਿਆਰੀਆਂ ਹੋ ਰਹੀਆਂ, ਉੱਧਰ ਵੀ ਗੇੜਾ ਮਾਰਾਂਗੇ ਤੇ ਕੋਈ ਦਸ ਮਿੰਟ ਹਾਜ਼ਰੀ ਲਵਾ ਕੇ ਆਵਾਂਗੇ। ਤੇ ਨਾਲੇ ਨਾ ਅਸਲ election ਦੇ ਵਿੱਚ ਨਾ ਟਾਈਮ ਪਾਸ ਵਧੀਆ ਹੁੰਦਾ ਬੰਦੇ ਦਾ, ਐਂ ਲੱਗਦਾ ਮੇਲਾ ਲੱਗਿਆ ਹੁੰਦਾ। ਤੇ ਹੁਣ ਬਾਕੀ ਦੋਸਤੋ ਸਰਪੰਚੀ ਦਾ ਵੀ ਆਹ ਐਲਾਨ ਹੋ ਗਿਆ ਵੀਹ ਤਰੀਕ ਤੱਕ, ਉਮੀਦ ਹੈ ਅਕਤੂਬਰ ਤਾਈਂ ਵੀ ਸਰਪੰਚੀ ਦਾ ਜਿਹੜਾ election ਹੋ ਜਾਊਗਾ। ਵਿਸਲ ਵੱਜ ਚੁੱਕੀ ਹੈ ਸਰਪੰਚੀ ਦੀ, ਤੇ ਵੇਹਣੇ ਆ ਕਿਹਦੀ ਝੋਲੀ ਪੈਂਦੀ ਹੈ ਕੀ ਸਾਡੇ ਪਿੰਡ ਦੀ ਸਰਪੰਚੀ। ਤੇ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਹੋਊਗੀ ਵੀ ਜਿਹੜੀ ਸਰਪੰਚੀ ਹੈ ਜਨਰਲ ਹੈ ਕਿ ਲੇਡੀ ਜਨਰਲ ਹੈ, ਐਸਸੀ ਹੈ, ਕੀ ਸਿਸਟਮ ਹੈ ਸਾਰਾ, ਉਹ ਵੀ ਥੋੜ੍ਹੇ ਦਿਨਾਂ ਤੱਕ ਨੋਟੀਫਿਕੇਸ਼ਨ ਆ ਜਾਊਗੀ, ਪਤਾ ਲੱਗ ਜਾਊਗਾ। ਬਸ ਮੈਂ ਤਾਂ ਇਹੀ ਸਾਡੇ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ, election ਜੋ ਮਰਜ਼ੀ ਹੋਵੇ, ਨਤੀਜੇ ਜੋ ਮਰਜ਼ੀ ਹੋਣ, ਜੋ ਮਰਜ਼ੀ ਬੰਦਾ ਖੜ੍ਹਾ ਹੋਵੇ, ਪਿਆਰ ਨਾਲ ਅਮਨ ਸ਼ਾਂਤੀ ਨਾਲ ਵੋਟਾਂ ਪਾਇਓ ਤੇ ਸਹੀ ਬੰਦੇ ਨੂੰ ਵੋਟਾਂ ਪਾਇਓ ਜਿਹਦਾ ਤੁਸੀਂ ਕੱਲ੍ਹ ਨੂੰ ਕੰਮ ਵੀ ਲੈ ਸਕੋ। ਤੇ ਬਾਕੀ ਮੇਨ ਕੰਮ ਆਪਣਾ ਇਹੀ ਵੀ ਪਿੰਡ ਦਾ ਕੰਮ ਹੋਣਾ ਚਾਹੀਦਾ। ਵੈਸੇ ਤਾਂ ਪਿੰਡ ਦੇ ਕੰਮ ਆਪਣੇ ਤਕਰੀਬਨ ਨਿਬੜੇ ਹੋਏ ਆ, ਬਸ ਇੱਕ ਛੱਪੜ ਦਾ ਕੰਮ ਨਿਬੜ ਜੇ ਨਾ ਤਾਂ ਮੇਰੀ ਤਾਂ ਇਹੀ ਇੱਛਾ ਹੈ। ਤੇ ਬਾਕੀ ਕੋਈ ਤੁਹਾਡੀ ਕੋਈ ਇੱਛਾ ਹੈ ਤਾਂ ਕਮੈਂਟਾਂ ਦੇ ਵਿੱਚ ਜਿਹੜਾ ਆਪਦਾ ਉਹ ਜਿਹੜਾ ਤੁਹਾਡੇ ਦਿਲ 'ਚ ਹੈਗਾ ਉਹ ਮੈਨੂੰ ਦੱਸਿਓ। ਤੇ ਕੱਲ੍ਹ ਨੂੰ ਜੇ ਕੋਈ ਵੋਟਾਂ ਮੰਗਣ ਆਉਂਦਾ ਤਾਂ ਆਪਾਂ ਉਹਦੇ ਤਾਈਂ ਗੱਲ ਕਰ ਸਕੀਏ, ਭਾਈ ਵੀ ਆਹ ਕੰਮ ਸਾਡਾ ਜ਼ਰੂਰ ਕਰਵਾ ਕੇ ਦੇਣਾ। ਠੀਕ ਆ ਦੋਸਤੋ, ਬਾਕੀ ਹੁਣ ਜਾਂਦੇ ਉਹਨਾਂ ਕੋਲੇ ਕੁਲਵੰਤ ਆਪਟੀਕਲ ਤੇ, ਉੱਥੇ ਜਾ ਕੇ ਤੁਹਾਡੇ ਰੂਬਰੂ ਹੁੰਦੇ ਆ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆਪਣੇ ਯਾਰ ਦੋਸਤ ਦੀ ਦੁਕਾਨ ਤੇ। ਸਾਡੇ malout ਦੀ ਬਹੁਤ ਮਸ਼ਹੂਰ ਦੁਕਾਨ ਹੈ ਤੇ ਮਿਲਦੇ ਆ ਬਾਈ ਨੂੰ, ਤੇ ਨਾਲੇ ਮਾਤਾ ਦੀ ਜਿਹੜੀ ਐਨਕ ਆ ਉਹ ਠੀਕ ਕਰਾਂਗੇ। ਵਾਹ ਜੀ ਵਾਹ, ਠੀਕ ਜੇ, ਹੋਰ ਤਕੜੇ ਹੋ?
ਖਾਨ ਸਾਹਿਬ, ਕੀ ਹਾਲ ਚਾਲ ਨੇ? ਮਸੇ ਮਸੇ ਦਰਸ਼ਨ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਪੈਰੀ ਪੈਂਦੇ ਆ ਜੀ। ਮੈਂ ਕਿ ਦੱਸੀ ਨਾ, ਮੈਂ ਸਾਡਾ ਭਰਾ ਐਂ ਲੱਗਦਾ ਨਹੀਂ ਤੁਹਾਨੂੰ ਵੀ ਐ ਦੁਕਾਨਦਾਰ ਬੰਦਾ ਹੈ, ਪੂਰਾ ਜਟਵੈੜ ਹੈ।
ਆਹਾ, ਵਧੀਆ ਬਾਈ, ਤੁਸੀਂ ਸੁਣਾਓ?
ਹੋਰ ਇੰਨੇ ਪੈਸੇ ਮੈਂ ਦੇਣਾ ਹੈ?
ਹੈਲੋ।
ਵਾਹ ਜੀ ਵਾਹ, ਆਉਣ ਸਰ ਪੈਸਿਆਂ ਨਾਲ ਸਵਾਗਤ ਕਰਿਆ ਗਿਆ। ਅਸਲ ਮੈਂ ਆਇਆ ਸੀ ਅੱਜ ਮਾਤਾ ਦੀ ਐਨਕ ਹੈ, ਇਹਨੂੰ ਸਹੀ ਕਰਕੇ ਦਿਓ।
ਲਓ ਜੀ,
ਲਓ ਵੀ ਦੋਸਤੋ, ਆਪਣਾ ਕੰਮ ਹੋ ਗਿਆ ਤੇ ਯਕੀਨ ਮੰਨਿਓ ਗੱਲਾਂ ਕਰਦੇ ਕਰਦੇ ਪੰਜ ਕੁ ਮਿੰਟਾਂ 'ਚ ਬੰਦੇ ਨੇ ਆਪਣਾ ਕੰਮ ਕਰਤਾ। ਬਹੁਤ ਬਹੁਤ ਧੰਨਵਾਦ ਸਾਜਨ ਜੀ, ਧੰਨਵਾਦ ਅੰਕਲ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ।
ਤੇ ਮਿਲਦੇ ਆ ਫਿਰ ਕਿਸੇ ਦਿਨ, ਚੰਗਾ?
ਜ਼ਰੂਰ ਜ਼ਰੂਰ ਮਾਨ ਸਾਹਿਬ, ਜ਼ਰੂਰ।
ਹੋਰ ਘਰੇ ਠੀਕ ਆ ਸਾਰੇ?
ਸਾਰੇ ਜਮਾਂ ਜਮਾਂ ਹੈਗੀ ਹੈ।
ਜਵਾਕ ਜੱਲੇ ਤਕੜੇ ਆ? ਜੀਪ ਹੈਗੀ ਕਿ ਵੇਚਤੀ? ਅੱਛਾ, ਜੀਪ ਨਹੀਂ ਛੱਡਣੀ ਕਹਿਣੀ।
ਜੇਬ ਨਹੀਂ ਛੱਡ।
ਜੀ ਭਾਜੀ, ਇੱਕ ਹੋਰ ਲੈ ਲਈ।
ਪਹਿਲੇ ਕਿੱਥੇ ਲਈ ਸੀ?
ਇਹ ਝੋਰਟ ਕਾਟਨ ਵਾਲੇ ਸਰਦਾਰ ਜੀ ਜਿਹੜੇ ਬੈਠੇ, ਇੱਕ ਪਹਿਲਾਂ ਇਹਨਾਂ ਤੋਂ ਲਈ ਸੀ ਨਿੱਕੀ ਜੀ।
ਹਾਂਜੀ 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 ਹਾਂਜੀ
ਮੇਰੇ ਨਾਂ ਤੇ ਚੱਲੀ ਜਾਂਦੀ ਹੈ।
ਉਹ ਉਹ ਇੱਕ ਗੱਲ ਹੋਰ ਵੇਖੋ, ਉਹਨੇ ਇੱਕ ਅੱਜ ਕੋਲ ਜੰਮਤੀ, ਬੈਠੇ ਬੈਠੇ ਸਰਦਾਰ ਜੀ ਦਿਆਲ ਹੋ ਗਏ।
ਹਾਂਜੀ। ਅੱਛਾ,
ਇਹਨਾਂ ਕੋਲ
ਇੱਕ ਹੋਰ ਲੈ ਲਈ।
ਪਾਰਕਿੰਗ ਦੀ ਵੀ ਪਹਿਲਾਂ ਮੇਰੇ ਤੋਂ ਸਹੂਲਤ ਲਈ ਵੀ ਤੁਹਾਡੇ ਘਰੇ ਠੱਲੂਗਾ
ਹਾਂਜੀ,
ਮੈਂ ਇਹਨਾਂ ਨੂੰ ਕਿਹਾ, ਪੁੱਡਾ ਚ
ਪਾਰਕਿੰਗ।
ਸਹੀ ਹੈ ਫਿਰ।
ਪੁੱਡਾ ਚ ਕੋਠੀ ਨਾਲ ਹੈ।
ਹਾਂਜੀ।
ਮੈਂ ਕਿਹਾ ਮਿੱਤਰਾ, ਜਿੱਥੇ ਖੜੀ ਉਹਦੀ ਚਾਬੀ ਵੀ ਦੇਈ।
ਨਹੀਂ, ਬਸ ਇਹੀ ਮੋਹ ਪ੍ਰੇਮ ਹੁੰਦਾ ਕਿ ਨਹੀਂ?
ਹੋਰ ਜੀ,
ਇਹ ਕੁਛ ਨੂੰ ਪੰਜਾਬ 'ਚ ਹੀ ਮਿਲਣਾ, ਬਾਹਰ ਅੰਦਰ ਨਹੀਂ ਮਿਲਣਾ।
ਉਹ ਪਿਆ ਨਾ।
ਪੰਜਾਬ ਵਰਗੀ ਮੌਜ ਕਿੱਥੇ ਆ।
ਹਾਂ,
ਉਹ ਪਹਿਲਾਂ ਵਾਲੀ ਇਹਨਾਂ ਨੇ ਦੇਤੀ ਸੀ ਪੁੱਛੋ, ਉਹ ਮੈਨੂੰ ਫਿਰ ਇਹਨਾਂ ਨੇ ਦੱਸਤੀ ਤੇ ਮੈਂ ਉੱਥੋਂ ਲੈ ਆਇਆ, ਇਹਨਾਂ ਦੇ ਰਿਸ਼ਤੇਦਾਰਾਂ ਕੋਲ ਹੀ ਹੈ।
ਹਾਂਜੀ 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 ਹਾਂਜੀ।
ਉਹ ਇਹਨਾਂ ਦੇ ਨਾਂ ਚੱਲੀ ਜਾਂਦੀ ਅੱਜ ਤੇਰਾਂ ਚੌਦਾਂ ਸਾਲ ਹੀ ਹੋ ਗਏ।
ਵਿਲੇਜ ਸੀਗੀ ਜੀ ਬਾਵਨ ਮਾਡਲ ਓਰੀਜਨਲ, ਮਤਲਬ ਕਿ ਅਮਰੀਕਾ ਦੀ ਉਹ।
ਵੈਰੀ ਗੁੱਡ। ਹਾਂਜੀ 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 ਹਾਂਜੀ। ਅਸਲ ਨਾਲ ਮੈਂ ਵੇਖਿਆ ਨਾ, ਕਈ ਜਿਹੜੇ ਬਾਹਰੋਂ ਸ਼ਹਿਰ ਆਉਂਦੇ ਆ, ਉਹ ਡੱਬ ਵਾਲੀ ਜਾਂਦੇ ਆ। ਡੱਬ ਵਾਲੀ ਖੜਾ ਤਾਂ ਜਗਾੜ ਜਾ, ਵੱਡੇ ਵੱਡੇ ਟਾਇਰ ਪਾ ਕੇ ਐਡਾ ਜਾਲੀ ਜਗਾੜ ਹੁੰਦਾ ਉਹ, ਨਾਲੇ ਤਾਂ ਚੰਗੇ ਰੁਪਈਏ।
ਉਹ ਜਲੂਸ ਕੱਢ ਦਿੰਦੇ ਸੀ ਗੱਡੀ ਦਾ ਸਾਰਾ, ਮਤਲਬ ਬੰਦਾ ਭੈੜਾ ਲੱਗਦਾ ਉਹ 'ਚ ਬੈਠਾ।
ਹਾਂ, ਭੈੜਾ ਲੱਗਦਾ। ਸਹੀ ਗੱਡੀ ਹੁੰਦੀ, ਜੀਪ ਹੁੰਦੀ ਹੈ ਜਿਹੜੀ ਮਿਲਟਰੀ ਗੁੱਡੀ ਟਾਇਰ ਹੁੰਦੇ, ਛੋਟੇ ਟਾਇਰ ਹੁੰਦੇ ਆ, ਜੈਨੂਨ ਗੱਡੀ ਹੁੰਦੀ ਜਿਹੜੀ।
ਉਹੀ ਨਿੱਕੀ ਜੀ ਉਦੋਂ
ਹਾਂ, ਉਹ ਤਾਂ ਐਡੀਆਂ ਭੈੜੀਆਂ ਲੱਗਦੀਆਂ ਨਾ, ਪਤਾ ਨਹੀਂ ਕਿਉਂ ਲੋਕ ਲੈਂਦੇ, ਤਾਂ ਬੰਦਾ ਲੱਗਦਾ ਹੀ ਬਹੁਤ ਭੈੜਾ ਹੁੰਦਾ ਤਾਂ।
ਉਹ ਨਾ ਵੜਿਆ ਜਾਵੇ ਨਾ ਕਰਿਆ ਜਾਵੇ ਵਿੱਚ ਉਹਦੇ।
ਨਹੀਂ ਨਹੀਂ, ਸਹੀ ਗੱਲ ਹੈ ਜੀ। ਤੇ ਆਪਣੇ ਕਮਲ ਦੇ ਕੀ ਹਾਲ ਹੈ?
ਕਮਲ ਵਧੀਆ ਬਾਈ, ਜਮਾਂ ਜਮਾਂ।
ਵਧੀਆ ਚੱਲਦਾ ਤਾਂ ਕੰਮ ਕਰ?
ਹਾਂ ਹਾਂ, ਵਧੀਆ।
ਫਾਈਨਾਂਸ ਵਾਲਾ ਤਾਂ ਤੋਰਿਆ ਵੈਸੇ ਨਾਲੇ ਹਜੇ ਵੀ ਫਾਈਨਾਂਸ ਦਾ ਪੈਸੇ ਬਹੁਤ ਦਿੰਦਾ ਨਾ malout ਵਾਲਾ ਨੂੰ।
ਫਨਾਸ ਦਾ ਫਨਾਸ ਦਾ
ਸਹੀ ਗੱਲ ਹੈ।
ਜਿਹੜਾ ਧੰਦਾ ਹੋਵੇ ਕਿਸੇ ਦਾ ਬਈ, ਅੱਡੀਆਂ ਚੁੱਕ ਕੇ ਕਰੀ ਆਉਂਦਾ ਫਿਰ ਉਹ ਕੰਮ
ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ। ਬਿਲਕੁਲ ਬਿਲਕੁਲ, ਕੰਮ ਤਾਂ ਕੰਮ ਹੀ ਹੈ, ਕੋਈ ਮਰਜ਼ੀ ਹੋਵੇ।
ਕੰਮ ਤਾਂ ਕੰਮ।
ਦਾ ਕੰਮ।
ਨਾਲੇ ਇਹ ਕੰਮ ਤਾਂ ਬੜਾ ਰਿਸਕ ਵਾਲਾ ਤੇ ਵਿਗਾੜਨ ਵਾਲਾ ਹੈ।
ਉਹ ਦੋਵੇਂ ਗੱਲਾਂ ਹੀ ਆ।
ਸਿਆਣੇ ਆਂਹਦੇ ਹੁੰਦੇ ਜੇ ਕਿਤੇ ਨਾ ਵੀ ਵਿਗਾੜਨੀ, ਪੈਸਾ ਦੇ ਦਿਓ।
ਉਹ ਰਾਤ ਨੂੰ ਕੇ ਲੈ ਲੈਂਦੇ ਨੇ, ਇੱਕ ਆ ਪਿੱਛੇ ਬੈਠਾ।
ਹਾਂ,
ਇੱਕ ਉਹ ਬੈਠਾ ਪਿੱਛੇ ਸਾਡਾ ਫਾਈਨਾਂਸਰ
ਅੱਛਾ ਬਾਈ, ਫਾਈਨਾਂਸ ਦਾ ਕੰਮ ਹੈ।
ਹਾਂਜੀ ਹਾਂਜੀ।
ਨਵਦੀਪ ਸਿੰਘ ਵਾਲੀਆ ਗਿਆ।
ਵੈਰੀ ਗੁੱਡ ਬਾਈ ਯਾਰ,
यारा जी, ऐसी शुगल मेला लगाए रखो, बड़ा अच्छा काम कर रहे हो। अगर ऐसे ही काम करते रहे, करोड़पति हो जाओगे। शुगल मेले का शुगल मेला, काम का काम हो गया, लगाई रखो शुगल।
ਚੰਗੀ ਗੱਲ। ਤੇ ਬਈ ਗਾਰੰਟੀ ਕੀ ਕੁਛ ਲੈਂਦੇ ਆ ਫਿਰ?
ਗਰੰਟੀ ਦਾ ਪੈਂਤੀ ਤੱਕ ਮੋਹਰਾਂ ਲਵਾ ਲੈਂਦੇ।
ਆਇਆ ਕੱਲੇ ਚੈੱਕ ਤੇ ਨਹੀਂ ਦਿੰਦੇ?
ਹਾਂ,
ਚੈੱਕ ਤੇ ਤਾਂ ਦੁਬਾਰੀ ਕੋਈ ਰਹਿਣਾ ਬਾਈ ਯਾਰ।
ਸਾਰਾ ਕੁਝ ਨਹੀਂ ਨਹੀਂ, ਚੈੱਕ ਤੇ ਵੀ ਚਲੋ
ਨਹੀਂ
ਤੇ ਬਈ ਚੈੱਕ
ਬੰਦੇ ਬੰਦਾ ਜਿਹੜਾ ਪੜਦੇ ਨਾਲ ਆਉਂਦਾ, ਪੜਦੇ ਨਾਲ ਦੇ ਜਾਂਦਾ ਯਾਰ।
ਨਹੀਂ,
ਜੇ ਚੈੱਕ ਬਾਉਂਸ ਹੋ ਜੇ ਫਿਰ ਬਈ ਉਹਨੂੰ ਹੁੰਦੇ ਕੋਈ
ਹਾਂ, ਇੱਕ ਸੌ ਤੀਹ ਦਾ ਕੇਸ ਹੋ ਜਾਂਦਾ।
ਤੇ ਨਹੀਂ ਉਹਨੂੰ ਜੁਰਮਾਨਾ ਹੁੰਦਾ ਕਿ ਕੀ ਸਜ਼ਾ ਹੁੰਦੀ ਹੈ?
ਉਹ ਹਾਂ, ਰਿਕਵਰੀ ਹੋ ਜਾਂਦੀ ਹੈ, ਦੋ ਕੇਸ ਫਾਈਲ ਹੁੰਦੇ ਆ।
ਕਰਨੀ ਪੈਂਦੀ ਹੈ ਰਿਕਵਰੀ।
ਹਾਂ।
ਉਹ ਇਹਨੂੰ ਵਿਚਾਰਾ ਦੇ ਜਾਂਦਾ
ਮੈਂ ਵੀ ਲੈਣੇ ਨੇ ਇੱਕ ਦੋ, ਤਾਂ ਪੁੱਛਿਆ ਸੀ ਮੈਂ ਚੱਲ।
ਦੋ ਦੋ ਕੁ ਗੇੜੇ ਵੱਜਦੇ ਨਾ ਉੱਥੇ ਤੇ ਫਿਰ ਪੈਸੇ ਦੇ ਜਾਂਦੇ ਨਾਲ ਦੇ ਨਾਲ
ਹਾਂ,
ਸ਼ਾਮ ਤੱਕ ਰਹਿ ਕਰਾ ਕੇ ਜਦੋਂ ਘੱਲ ਦਿੰਦੇ ਵੀ ਜਾਓ ਫੇਰ ਆਇਓ।
ਹੀ।
ਠੀਕ ਹੈ ਜੀ।
ਇਹਦਾ ਭਲਮਾਨ ਸੀ ਨਾ, ਦੇ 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 ਦੇ, ਨਹੀਂ ਮੰਗਣ ਨਾ ਜਾਵੇ ਘਰੇ।
ਹਾਂ, ਸਹੀ ਹੈ ਜੀ,
ਸਾਡੇ ਇੱਕ ਬੰਦਾ ਜਾ ਵੜਿਆ ਸੀ ਘਰੇ ਦੇ।
ਘਰੇ ਨਾ ਜਾਵੇ ਫਿਰ, ਜ਼ਿਆਦਾ ਬਾਹਰ ਸੱਦ ਲੈ ਜੇ।
ਸਹੀ ਗੱਲ ਹੈ। ਚਲੋ ਠੀਕ ਹੈ ਜੀ, ਦਿਓ ਇਜਾਜ਼ਤ, ਮਿਲਦੇ ਆ ਫਿਰ ਕਿਸੇ ਦਿਨ।
ਠੀਕ ਹੈ ਮਾਨ ਸਾਹਿਬ, ਜ਼ਰੂਰ ਜ਼ਰੂਰ ਜ਼ਰੂਰ।
ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, thank you.
ਮਾਰਿਓ ਪਿੰਡ ਕਿਹੜਾ ਕਦੇ।
ਜ਼ਰੂਰ ਜ਼ਰੂਰ, ਨੰਬਰ ਨੋਟ ਹੈ ਇਹਨਾਂ ਦਾ।
ਠੀਕ ਹੈ ਜੀ।
ਬਾਬਾ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਬੜੇ ਦਿਨਾਂ ਬਾਅਦ ਦੇਖਿਆ ਪੈਰੀ ਪੈਣਾ ਜੀ।
ਜਿਉਂਦੇ ਰਹੋ ਬੇਟਾ, ਹੋਰ ਠੀਕ ਹੋ?
ਵਧੀਆ ਜੀ, ਕੀ ਕਰਦੇ ਫਿਰਦੇ ਹੋ?
ਕੀ ਬਣਦਾ?
ਮੈਂ ਆਖਿਆ ਨਾ ਅੱਡਾ ਨਵਾਂ ਬਣਿਆ, ਮਾੜੀ ਵੀਡੀਓ ਬਣਾ ਲਈ ਅੱਡੇ ਦੀ।
ਬਣਾ ਬਣਾ ਬਣਾ, ਜ਼ਰੂਰ, ਬਹੁਤ ਚੰਗਾ ਹੋਇਆ।
ਹੋਰ ਸੁਣਾਓ? ਹਾਂ ਜੀ, ਨਹੀਂ ਬਹੁਤ ਵਧੀਆ ਹੋ ਗਿਆ ਜੀ, ਬਹੁਤ।
ਇੱਥੇ ਯਾਰ ਔਖਾ ਸੀ, ਬਹੁਤ ਔਖਾ ਸੀ, ਮੀਂਹ ਕਣੀ ਚ, ਧੁੱਪ ਚ, ਨਾਲੇ ਅੱਡਾ ਹੋਏ ਤਾਂ ਬੱਸ ਵਗੈਰਾ ਵੀ ਖੜ ਜਾਂਦੀ ਹੈ।
ਹਾਂ, ਨਾਲੇ ਹੈ ਵੀ ਸੋਹਣਾ ਬਣਿਆ ਹੋਇਆ।
ਹੈ ਵੀ ਸੋਹਣਾ ਬਣਿਆ।
ਬਾਕੀ ਐਂ ਬੱਸ ਵਾਲਿਆਂ ਨੂੰ ਚਾਹੀਦਾ ਹੈਗਾ ਹੁਣ ਸਟੇ ਰੋਕਦੇ ਘੱਟ ਆ ਖਰ।
ਹਾਂ, ਚਲੋ ਕੋਈ ਨਹੀਂ, ਆਪਾਂ ਕਾਰਵਾਈ ਪਾਵਾਂਗੇ ਇਹਦੀ ਹੈਂ, ਕਰਾਂਗੇ ਇਹਦਾ ਹੱਲ ਵੀ ਕਰਕੇ ਇੱਕ ਇਹਦੇ ਤੇ ਲੈ।
ਨਹੀਂ ਸਹੀ ਗੱਲ ਹੈ ਜੀ, ਕਰੇਗੀ ਹਾਂ ਇਹ ਵੀ ਹੱਲ ਕਰਕੇ। ਇੱਕ ਨਾ ਮੈਂ ਕੱਲ੍ਹ ਵੀਡੀਓ 'ਚ ਵੀ ਆਖਿਆ, ਜਿਹੜੇ ਨਾ ਟਰਾਲੀਆਂ ਮਾਰ ਕੇ ਬੈਂਚ ਤੋੜ ਦਿੰਦੇ ਆ ਤੇ ਜਾਂ ਜਿੱਥੇ ਸਰਕਾਰੀ ਸਕੂਲ ਦੇ ਅੱਗੇ ਬੋਰਡ ਲੱਗਿਆ ਉਹ ਵੀ ਤੋੜਤਾ ਇਹਨਾਂ ਨੇ, ਉਹ ਜੁਰਮਾਨਾ ਚਾਹੀਦਾ ਉਹਦਾ, ਜਾਂ ਠੀਕ ਕਰਾਓ ਜਾਂ ਜੁਰਮਾਨਾ ਰੱਖੋ।
ਹਾਂ, ਅੱਛਾ, ਹਾਂ, ਚਲੋ ਆਪਾਂ ਇਹਦਾ ਮਸਲਾ ਹੱਲ ਵੀ ਰੱਖਾਂਗੇ।
ਹਾਂ, ਇਹਦਾ ਕਰ ਸਹੀ ਕਰ ਗਏ ਜੀ। ਹੋਰ ਠੀਕ ਆ ਸਿਹਤ ਜੀ?
ਹੋਰ ਵਧੀਆ ਬੇਟਾ, ਵਧੀਆ।
ਠੀਕ ਹੈ, ਲੰਬੀ ਚੱਲ ਪਏ।
ਹਾਂ, ਓਕੇ।
ਠੀਕ ਆ ਬਾਈ। ਹਾਂਜੀ ਦੋਸਤੋ, ਮੈਂ ਇਸ ਟਾਈਮ ਖੜਾ ਜੀ ਸਾਡੇ ਅੱਡੇ ਤੇ। ਸਾਡਾ ਪਿੰਡ ਇੱਥੋਂ ਦੋ ਤਿੰਨ ਕਿਲੋਮੀਟਰ ਦੂਰ ਹੈ। ਹੋਰ ਨਵੀਂ ਜੀ?
ਵਧੀਆ ਜੀ, ਵਧੀਆ।
ਤੇ ਬਾਕੀ ਇਹ ਸਾਹਮਣੇ ਆ ਗਿਆ ਪਬਜੀ ਵਾਲਾ ਪੁਲ, ਇਹ ਤੁਸੀਂ ਵੇਖਿਆ ਹੋਣਾ। ਇੱਥੇ ਮੈਂ ਤਾਂ ਆਇਆ ਦਰਅਸਲ ਵੀ ਸਾਡੇ ਅੱਡਾ ਬਣਿਆ ਹੋਇਆ ਨਵਾਂ, ਬਹੁਤ ਸੋਹਣਾ ਅੱਡਾ ਬਣਿਆ, ਨਵੇਂ ਤਰੀਕੇ ਦਾ ਅੱਡਾ ਹੈ, ਹਰੇ ਤਿਆਰ ਹੋ ਰਿਹਾ। ਤੇ ਜਦੋਂ ਤਿਆਰ ਹੋ ਗਿਆ ਵੀ ਇਦੋਂ ਵੀ ਸੋਹਣਾ ਬਣ ਜਾਊਗਾ। ਤੇ ਬਾਕੀ ਬੱਸਾਂ ਵੱਲੋਂ ਬੇਨਤੀ ਹੈ ਭਾਈ, ਰੋਕ ਰੋਕ ਲਿਆ ਕਰੋ ਯਾਰ, ਗਰੀਬ ਬੰਦੇ ਨੂੰ ਬਹੁਤ ਔਖਾ ਹੁੰਦਾ, ਨਹੀਂ ਇੱਥੋਂ ਕਿਸੇ ਨੂੰ ਲੈਣ ਆਉਣਾ ਪੈਂਦਾ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਤੇ ਨਵੇਂ ਤਰੀਕੇ ਨਾਲ ਬਣਾਇਆ ਹੋਇਆ ਹੈ ਤੇ ਇਹਦੇ ਨਾਲ ਰੁਪਈਏ ਵੀ ਬਚਦੇ ਤੇ ਸੋਹਣਾ ਵੀ ਲੱਗਦਾ ਇਹ। ਬਾਕੀ ਸਪੇਸ ਬਹੁਤ ਹੈ ਇੱਥੇ। ਤੇ ਦੂਜੀ ਗੱਲ ਹੈ, ਇੱਥੇ ਆ ਪੁਲਿਸ ਦੀ ਗੱਡੀ ਵੀ ਖੜੀ ਹੁੰਦੀ ਹੈ ਜਿਹੜੀ ਸੜਕ ਸੁਰੱਖਿਆ ਵਾਲੀ ਹੈ, ਤੇ ਇਹਨਾਂ ਦਾ ਵੀ ਧੰਨਵਾਦ ਹੈ ਵਿਚਾਰਿਆਂ ਦਾ, ਇਹ ਵੀ ਡਿਊਟੀ ਆਪਦੀ ਪੂਰੀ ਨਿਭਾਉਂਦੇ ਆ। ਬਾਕੀ ਮੇਰੇ ਪਿੰਡ ਲਈ ਬੱਸ ਵੀ ਆ ਗਈ ਨਾਰਥਨ। ਵਾਹ ਜੀ ਵਾਹ, ਇਹ ਤੇ ਮੈਂ ਨਾਨਕੀ ਗਿਆ ਸੀਗਾ। ਤੇ ਚਲੋ ਹੁਣ ਆਪਾਂ ਵੀ ਜਾਂਦੇ ਹਾਂ ਘਰੇ। ਬੀ ਐਲ ਸੀ ਪਲੇਅਰ ਪਏ ਆ, ਬੀ ਐਲ ਸੀ ਪਲੇਅਰ। ਚਲੋ ਜੀ ਬਰਾੜ ਸਾਹਿਬ ਚੱਲ ਗਏ। ਵਾਹ ਜੀ ਵਾਹ। ਬਾਕੀ ਦੋਸਤੋ ਗਰਮੀ ਫਿਰ ਵੱਧ ਗਈ, ਮੈਨੂੰ ਤਾਂ ਐਂ ਸੀ ਬਿਜਲੀ ਕੰਮ ਹੋ ਗਿਆ ਗਰਮੀ ਵਾਲਾ, ਪਰ ਨਹੀਂ ਬਾਈ, ਜਦੋਂ ਬੱਦਲਵਾਈ ਜੀ ਹੁੰਦੀ ਉਦੋਂ ਸਹੀ ਹੋ ਜਾਂਦਾ ਮੌਸਮ, ਮੁੜ ਕੇ ਫਿਰ ਨਹੀਂ ਉਹੀ ਹਾਲ ਹੋ ਜਾਂਦਾ। ਤੇ ਬਾਕੀ ਹਾਂਜੀ ਬਰਾੜ ਸਾਹਿਬ ਕਿਵੇਂ ਹੋ?
ਤੀਤਾ।
ਓਏ ਹੋਏ, ਠੀਕ ਹੋ? ਉਹ ਮੇਰੀ ਗੱਲ ਤਾਂ ਸੁਣ, ਤੇਰਾ ਜੂਸ ਤਾਂ ਦਿਖਾ ਦੇ। ਜੂਸ ਦਿਖਾ ਤੇਰਾ ਕਿਹੜਾ ਜੂਸ, ਕਿਹੜਾ ਤੇਰੇ ਕੋਲੇ ਦਿਖਾਈ। Very good. ਨਾਲੇ ਤਾਂ ਕੋਕਾ ਕੋਲਾ ਜੂਸ ਆਣਾ ਨਾ, ਕਿ ਜੂਸ ਹੈ? ਅੱਛਾ, ਦੋਨੇ ਜੂਸ ਰੱਖੀ ਬੈਠਾ।
ਹਾਂ।
ਵਾਹ ਜੀ ਵਾਹ ਬਰਾੜ ਸਾਹਿਬ, ਹੋਰ ਠੀਕ ਹੋ?
ਸੀਤਾ।
ਸਕੂਲ ਨਹੀਂ ਜਾਣਾ?
ਨਹੀਂ ਜਾਣਾ।
ਛੁੱਟੀ ਹੈ? ਚੱਲ ਗਏ ਯਾਰ ਮੈਂ ਤਾਂ ਨਾ ਕਿ ਰਹਿਣ ਦੇ।
ਨਾਲੇ।
ਚੱਲ ਫਿਰ ਬਾਏ ਕਰਦੇ, ਸਤਿ ਸ੍ਰੀ ਅਕਾਲ ਬੁਲਾ ਕੇ ਬਾਏ ਕਰਦੇ।
ਵਾਜੀ।
ਓਹ ਹੋ ਹੋ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਵਾਜੀ।